ਕਹਿੰਦੇ ਮਾਂ-ਬਾਪ ਨੂੰ ਉਮਰ ਬੁੱਢੀ ਨਹੀਂ ਕਰਦੀ, ਮਾਂ-ਬਾਪ ਨੂੰ ਹਾਲਾਤ ਬੁੱਢੇ ਕਰ ਦਿੰਦੇ ਨੇ। ਜਦੋਂ ਆਪਣੇ ਹੀ ਢਿੱਡ ਦੇ ਜੰਮੇ ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਕਿ ਲੋਕਾਂ ਦੇ ਪਿਓ ਵੇਖੋ, ਲੋਕਾਂ ਦੀਆਂ ਮਾਵਾਂ ਦੇਖੋ, ਉਹ ਕੀ ਕੁਛ ਔਲਾਦ ਲਈ ਕਰਦੇ ਨੇ, ਤੁਸੀਂ ਸਾਡੇ ਲਈ ਕੀਤਾ ਹੀ ਕੀ? ਇਹ ਸੁਣ ਕੇ ਉਹ ਮਾਂ-ਬਾਪ ਜਿਉਂਦਿਆਂ ਮਰ ਜਾਂਦੇ ਨੇ। ਪਰ ਦੂਜੇ ਪਾਸੇ ਜਿਹੜੇ ਮਾਂ-ਬਾਪ ਗਰੀਬ ਹੁੰਦੇ ਨੇ ਪਰ ਮਰਦੇ ਉਹ ਅਮੀਰੀ 'ਚ ਨੇ। ਹੁਣ ਤੁਸੀਂ ਕਹੋ ਕਿ ਗਰੀਬ ਮਾਂ-ਬਾਪ ਅਮੀਰੀ 'ਚ ਕਿੱਦਾਂ ਮਰ ਸਕਦੇ ਨੇ? ਕਿਉਂਕਿ ਉਹਨਾਂ ਦੀ ਔਲਾਦ ਉਹ ਇਸ ਗੱਲ ਦਾ ਅਹਿਸਾਸ ਕਰਦੀ ਹੈ ਕਿ ਸਾਡੇ ਮਾਂ-ਬਾਪ ਨੇ ਸਾਡੇ ਵਾਸਤੇ ਗਰੀਬੀ 'ਚੋਂ ਵੀ ਕਿਉਂ ਕੁਝ ਕੀਤਾ, ਤੇ ਹੁਣ ਕਿਤੇ ਨਾ ਕਿਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਮਾਂ-ਬਾਪ ਨੂੰ ਅਮੀਰ ਹੁੰਦਾ ਵੇਖੀਏ। ਤੇ ਉਹ ਦਿਲ ਤੋੜ ਕੇ ਮਿਹਨਤ ਕਰਦੇ ਨੇ, ਉਹ ਮਾਂ-ਬਾਪ ਦੇ ਉਹ ਸੁਪਨੇ ਪੂਰੇ ਕਰਦੇ ਨੇ ਜਿਹੜੇ ਉਹਨਾਂ ਨੇ ਆਪਣੇ ਬੱਚਿਆਂ ਦੇ ਬਚਪਨ ਵਿੱਚ ਸੰਜੋਏ ਸੀ ਕਿ ਮੇਰਾ ਪੁੱਤਰ ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ, ਵਕੀਲ ਬਣੇਗਾ, ਕੋਈ ਬਿਜ਼ਨਸਮੈਨ ਬਣੇਗਾ। ਤੇ ਬਸ ਫਿਰ ਉਹ ਪੁੱਤਰ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨ ਲਈ ਪੂਰੀ ਲਗਨ, ਪੂਰੀ ਮਿਹਨਤ ਲਾ ਦਿੰਦੇ, ਪੂਰੀ ਜਿੰਦ ਜਾਨ ਲਾ ਦਿੰਦੇ। ਤੇ ਫਿਰ ਬੜੇ ਫਖਰ ਨਾਲ ਬਾਪ ਕਹਿੰਦਾ, ਪੁੱਤਰ, ਮੈਨੂੰ ਤੇਰੇ ਕੋਲੋਂ ਇਹੀ ਉਮੀਦ ਸੀ। ਤੇ ਉਹ ਬਾਪ ਕਿੰਨਾ ਖੁਸ਼ਕਿਸਮਤ ਹੁੰਦਾ ਹੈ ਜਿਨ੍ਹਾਂ ਦੇ ਬੱਚੇ ਆਪਣੇ ਮਾਂ-ਬਾਪ ਕੋਲ ਬੈਠਦੇ ਆ। ਕਹਿੰਦੇ ਮਾਂ-ਬਾਪ ਕੋਲ ਬੈਠਣ ਦੇ ਦੋ ਫਾਇਦੇ ਨੇ। ਇੱਕ ਤਾਂ ਮਾਂ-ਬਾਪ ਬੁੱਢੇ ਨਹੀਂ ਹੁੰਦੇ ਔਰ ਦੂਸਰੇ ਤੁਸੀਂ ਹਮੇਸ਼ਾ ਜਵਾਨ ਰਹਿੰਦੇ ਹੋ, ਤੁਸੀਂ ਵੱਡੇ ਹੀ ਨਹੀਂ ਹੁੰਦੇ, ਕਿਉਂਕਿ ਜਿੰਨੇ ਦੇ ਸਿਰ ਤੇ ਵੱਡੇ ਹੋਣ, ਅਸੀਂ ਛੋਟੇ ਹੁੰਦੇ ਹਾਂ ਤੇ ਛੋਟਿਆਂ ਨੂੰ ਤਾਂ ਜ਼ਿੰਮੇਵਾਰੀਆਂ ਨਿਭਾਉਣੀਆਂ ਨਹੀਂ ਪੈਂਦੀਆਂ, ਕਿਉਂਕਿ ਸਾਨੂੰ ਪਤਾ ਹੁੰਦਾ ਅਜੇ ਵੱਡੇ ਬੈਠੇ, ਆਪੇ ਸਭ ਕੁਝ ਕਰ ਲੈਣਗੇ। ਇਸ ਕਰਕੇ ਆਪਣੇ ਮਾਂ-ਬਾਪ ਨੂੰ ਪੂਰਾ ਮਾਨ ਸਨਮਾਨ ਦਿਓ, ਉਹਨਾਂ ਦੀ ਇੱਜ਼ਤ ਕਰੋ ਔਰ ਉਹਨਾਂ ਨੂੰ ਕਦੀ ਇਹੋ ਜਿਹੇ ਬੋਲ ਨਾ ਬੋਲੋ ਜਿਸ ਦੇ ਕਾਰਨ ਤੁਹਾਡੇ ਕਰਕੇ ਉਹਨਾਂ ਦੀਆਂ ਅੱਖਾਂ 'ਚ ਪਾਣੀ ਆ ਜਾਏ। ਹਮੇਸ਼ਾ ਤੁਹਾਡੇ ਕਰਕੇ ਉਹਨਾਂ ਦੇ ਚਿਹਰੇ ਤੇ ਮੁਸਕਾਨ ਰਹਿਣੀ ਚਾਹੀਦੀ ਹੈ। ਬਸ ਤਦ ਹੀ ਤੁਸੀਂ ਬਲੈਸਿੰਗਸ ਭਰਿਆ ਹਮੇਸ਼ਾ ਹਮੇਸ਼ਾ ਵਾਸਤੇ ਜੀਵਨ ਬਿਤਾ ਸਕੋਗੇ।